ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਅਨਭੋਲ ਸੁਪਨੇ ਦੋ ਦਾ ਅਗਲਾ ਲੜੀਵਾਰ। ਪਹਿਲਾ ਲੜੀਵਾਰ ਸੱਤਰ ਅੱਸੀ ਦਹਾਕਿਆਂ ਦਾ ਸੀਗਾ। ਹੁਣ ਤੁਸੀਂ ਇਹਦੂ ਅੱਗੇ ਸੁਣੋਗੇ ਅਗਲੀ ਪੀੜ੍ਹੀ ਬਾਰੇ, ਉਹ ਬੇਬੇ ਦੇ ਤੱਕ ਸੀਗਾ। ਹੁਣ ਅਗਲਾ ਤੁਹਾਡੀ ਸਾਰਿਆਂ ਦੀ ਮੰਗ ਤੇ ਦੁਬਾਰਾ ਲੜੀਵਾਰ ਲਿਖਣ ਲੱਗੇ ਹਾਂ। ਬੇਬੇ ਝਾਟੋ ਦੇ ਚਾਰ ਪੁੱਤ ਸੀਗੇ, ਇੱਕ ਧੀ ਸੀ ਮੀਰਾ, ਠੰਡੂ, ਤੇਜਾ ਤੇ ਕੈਲਾ। ਧੀ ਸੀਗੀ ਸ਼ਾਮੋ। ਮੀਰੇ ਦੀ ਘਰਵਾਲੀ ਅਮਰੋ ਸੀ, ਕੈਲੇ ਦੀ ਘਰਵਾਲੀ ਮਰੋ, ਠੰਡੂ ਦੀ ਘਰਵਾਲੀ ਨਿੱਕੋ, ਤੇਜੇ ਦੀ ਘਰਵਾਲੀ ਬਿਸ਼ਨੀ। ਮਰੋ ਤੇ ਨਿੱਕੋ ਦੋਨੋਂ ਭੈਣਾਂ, ਬਿਸ਼ਨੀ ਤੇ ਅਮਰੋ ਦੋਨੋਂ ਭੈਣਾਂ ਸੀ। ਮੀਰੇ ਤੇ ਅਮਰੋ ਦੇ ਜਵਾਕ ਦੋ ਲੜਕੇ, ਦੋਨੋਂ ਵਿਆਹੇ, ਤਾਰੂ ਤੇ ਬਿੰਦਰ। ਤਾਰੂ ਦੀ ਘਰਵਾਲੀ ਪਾਲੀ, ਜਿਸ ਦੇ ਇੱਕ ਬੇਟਾ ਨਿਸ਼ਾਨ ਸੀ। ਬਿੰਦਰ ਦੀ ਘਰਵਾਲੀ ਪਰਮੀ, ਇਹਨਾਂ ਦੇ ਇੱਕ ਬੇਟੀ ਤੇ ਇੱਕ ਬੇਟਾ ਸੀ। ਬੇਟਾ ਗੁੱਡੂ, ਜੋ ਕਿ ਮੰਦ ਬੁੱਧੀ ਵਾਲਾ ਸੀ, ਚਾਰ ਸਾਲ ਦਾ ਸੀ। ਬੇਟੀ, ਇੱਕ ਬੇਟੀ ਸੀ ਤੇ ਬੇਟੀ ਦਾ ਨਾਂ ਨੂਰਾਂ, ਨਿੱਕੀ ਸੀ ਬੇਟੇ ਤੋਂ। ਨਿੱਕੋ ਤੇ ਠੰਡੂ ਦੇ ਜਵਾਕ ਦੋ ਲੜਕੀਆਂ ਕੰਮੋ ਤੇ ਮੱਖੋ ਤੇ ਲੜਕੇ ਸੀ ਪਾਲ ਤੇ ਜੀਤ, ਇਹ ਪੜ੍ਹਾਈ ਕਰਦੇ ਸੀ। ਤੇਜੇ ਤੇ ਬਿਸ਼ਨੀ ਦੇ ਜਵਾਕ ਤਿੰਨ ਲੜਕੀਆਂ ਰਾਣੀ, ਜੀਤਾ, ਵੀਰਾਂ, ਇੱਕ ਲੜਕਾ ਦੀਪਾ। ਰਾਣੀ ਦਾ ਤਾਂ ਵਿਆਹ ਹੋ ਗਿਆ ਸੀ, ਤੁਹਾਨੂੰ ਸੁਣਾਇਆ ਹੀ ਆ, ਬਾਕੀ ਪੜ੍ਹਾਈ ਕਰਦੇ ਸੀ। ਕੈਲੇ ਤੇ ਮਰੋ ਦੇ ਜਵਾਕ ਸੀ ਦੋ ਲੜਕੇ, ਇੱਕ ਲੜਕੀ ਗੁੱਡੀ, ਜੋ ਪੜ੍ਹਾਈ ਕਰਦੀ ਸੀ। ਲੜਕਾ ਸੀ ਬਲਵੀਰ ਤੇ ਮਲਕੀਤ, ਜੋ ਦੋਨੋਂ ਪੜ੍ਹਾਈ ਕਰਕੇ ਫਿਰ ਮਲਕੀਤ ਫੌਜ ਦੀ ਨੌਕਰੀ ਕਰਨ ਲੱਗ ਗਿਆ ਸੀ, ਬਲਵੀਰ ਬਿਜਲੀ ਮਕੈਨਿਕ ਦਾ ਕੰਮ ਕਰਦਾ ਸੀ। ਠੰਡੂ ਤੇ ਬਿੰਦਰ ਦੋਨੋਂ ਦੁੱਧ ਪਾਉਣ ਦਾ ਕੰਮ ਕਰਦੇ ਸੀ। ਤਾਰੂ ਨੇ ਆਪਦਾ ਟਰੱਕ ਲੈ ਲਿਆ ਸੀ, ਤਾਰੂ ਦਾ ਕੰਮ ਵਧੀਆ ਚੱਲਦਾ ਸੀ। ਮੀਰਾ ਸਿਹਤ ਪੱਖੋਂ ਹੁਣ ਕਮਜ਼ੋਰ ਹੋ ਗਿਆ ਸੀ, ਜ਼ਿਆਦਾ ਸਮਾਂ ਪਿੰਡ ਦੀ ਸੱਥ ਵਿੱਚ ਬੈਠਾ ਰਹਿੰਦਾ ਸੀ। ਅਮਰੋ ਵੀ ਹੁਣ ਘਰ ਦੇ ਕੰਮ ਘੱਟ ਹੀ ਕਰਦੀ ਸੀਗੀ, ਬਜ਼ੁਰਗ ਹੋ ਗਈ ਸੀਗੀ ਤੇ ਉਹਦੀਆਂ ਨੂੰਹਾਂ ਵਧੀਆ ਕੰਮ ਕਰਦੀਆਂ ਸੀ। ਅਮਰੋ ਨੇ ਸਾਰੀ ਉਮਰ ਬਹੁਤ ਕੰਮ ਕੀਤਾ ਸੀ, ਖੇਤ ਘਰੇ ਮਿੱਟੀ ਨਾਲ ਮਿੱਟੀ ਹੋਈ ਰਹਿੰਦੀ ਸੀ। ਹੁਣ ਅਮਰੋ ਹੱਡ ਜੋੜ ਦਰਦ ਦੀ ਵਜ੍ਹਾ ਕਰਕੇ ਕੰਮ ਘੱਟ ਕਰਦੀ। ਬਾਕੀ ਸਾਰੇ ਆਪਦੇ ਆਪਦੇ ਕੰਮਾਂ ਤੇ ਲੱਗੇ ਹੋਏ ਸੀਗੇ। ਰਾਣੀ ਆਪਦੇ ਸਹੁਰੇ ਜਾਂਦੀ ਰਹੀ। ਇੱਧਰ ਕੰਮੋਂ, ਮੱਖੋਂ, ਪਾਲ, ਜੀਤ ਬਹੁਤ ਰੋ ਰਹੇ ਸੀ। ਰਾਤ ਦੀ ਰਾਣੀ ਨੂੰ ਸਾਰੇ ਜਾਣੇ ਯਾਦ ਕਰਦੇ ਸੀਗੇ ਜਵਾਕ। ਰਾਤ ਦੀ ਰੋਟੀ ਵੀ ਨਿਆਣਿਆਂ ਨੇ ਖਾਧੀ ਨਹੀਂ ਸੀ। ਨਿੱਕੋ ਬਾਰ-ਬਾਰ ਰੋਟੀ ਬਾਰੇ ਬੋਲ ਰਹੀ ਸੀ। ਮੱਖੋ ਤੇ ਗੁੱਡੀ ਦਾ ਇੱਕੋ ਸਵਾਲ ਸੀ, "ਬੀਬੀ, ਰਾਣੀ ਭੈਣ ਕਦੋਂ, ਰਾਣੀ ਭੈਣ ਕਦੋਂ ਆਊਗੀ?" ਨਿੱਕੋ ਨੇ ਕਹਿਣਾ, "ਪੁੱਤ, ਕੱਲ੍ਹ ਨੂੰ ਆਜੂ, ਅੱਜ ਰੋਟੀ ਖਾ ਕੇ ਸੌਂ ਜਾਓ, ਕੱਲ੍ਹ ਨੂੰ ਆਊਗੀ।" ਸਾਰੇ ਰਲ ਕੇ ਸੌਂ ਜਾਂਦੇ ਹਨ। ਅਗਲੀ ਸਵੇਰੇ ਨਾਨਕਾ ਮੇਲ ਜਾਣ ਦੀ ਤਿਆਰੀ ਕਰਦਾ। ਸ਼ਾਮੋ ਵੀ ਬੋਲਦੀ ਹੈ ਅਮਰੋ ਨੂੰ, "ਭਾਬੀ, ਮੇਰਾ ਵੀ ਸਮਾਨ ਤਿਆਰ ਕਰ ਦਿਓ, ਅਸੀਂ ਵੀ ਹੁਣ ਜਾਣਾ, ਘਰੇ ਪਸ਼ੂ ਖਰਾਬ ਹੋਣਗੇ, ਬੇਗਾਨੇ ਕਿੰਨਾ ਕੁ ਧਿਆਨ ਰੱਖਦੇ ਆ, ਧਾਰਾਂ ਦਾ ਬਹੁਤ ਔਖਾ।" ਅਮਰੋ ਬੋਲੀ, "ਬੀਬੀ, ਚੁੱਪ ਕਰਕੇ ਬਹਿ ਜਾ, ਤੂੰ ਤਾਂ ਅਜੇ ਨਹੀਂ ਜਾਣਾ, ਤੇਰਾ ਮੁੰਡਾ ਬਹੂ ਜਾਂਦੇ ਰਹਿਣਗੇ ਜੇ ਨਹੀਂ ਰਹਿ ਸਕਦੇ। ਤੂੰ ਤੇ ਬਾਈ ਹਜੇ ਰਾਣੋ ਨੂੰ ਲੈਣ ਜਾਣਾ ਗਾ, ਮਿਲਣੀ ਕਰਨ ਜਾਣਾ ਉਹਨਾਂ ਨੂੰ। ਸਾਨੂੰ ਘਰ ਘਰੋਂ ਲੱਡੂ ਵੀ ਵੰਡਣ ਦੇਣ ਦਿਓ, ਹਜੇ ਲੱਡੂ ਵੰਡਣ ਵਾਲੇ ਪਏ ਆ। ਸਾਨੂੰ ਐਵੇਂ ਘਰ ਵੱਢੂ ਵੱਢੂ ਖਾਊਗਾ, ਇਕੱਲੇ ਰਹਿ ਜਾਂਗੇ ਸਾਰੇ ਜਾਣੇ ਜਦੋਂ ਉੱਠ ਗਏ।" ਸ਼ਾਮੀ, "ਲੈ ਭਾਬੀ, ਸੁੱਖ ਨਾਲ ਤੁਹਾਡੇ ਐਡਾ ਟੱਬਰ ਐ, ਅਜੇ ਵੀ ਘਰ ਖਾਣ ਨੂੰ ਕਿਉਂ ਆਊ?" ਮਰੋ, "ਪਤਾ ਨਹੀਂ ਬੀਬੀ, ਸਾਡੇ ਤਾਂ ਘਰੇ ਘਰੋਂ ਇੱਕ ਜਾਣਾ ਚਲਾ ਜਾਵੇ, ਸਾਨੂੰ ਤਾਂ ਘਰ ਖਾਲੀ ਖਾਲੀ ਲੱਗਦਾ। ਅਮਰੋ ਦੀ ਕੁੜੀ ਦੇ ਵਿਆਹ ਵੇਲੇ ਬਾਕੀ ਜਵਾਕ ਨਿੱਕੇ ਸੀ। ਬੇਬੇ ਸੀ ਘਰ ਸੰਭਾਲਣ ਨੂੰ, ਸਾਨੂੰ ਜ਼ਿਆਦਾ ਪਤਾ ਨਹੀਂ ਲੱਗਿਆ। ਹੁਣ ਬੇਬੇ ਤੋਂ ਬਾਅਦ ਜਦੋਂ ਦੀ ਸਿਰ 'ਤੇ ਜ਼ਿੰਮੇਵਾਰੀ ਪਈ ਐ, ਐਂ ਸੋਚਦੇ ਆਂ ਜਲਦੀ ਮੁੰਡਿਆਂ ਦੇ ਵਿਆਹ ਕਰਕੇ ਇਹਨਾਂ ਨੂੰ ਜ਼ਿੰਮੇਵਾਰ ਬਣਾ ਦਈਏ।" ਅਮਰੋ ਬੋਲੀ, "ਬੀਬੀ, ਹੁਣੇ ਆਪਦੀ ਨੂੰਹ ਨੂੰ ਬੋਲ ਦੇ, ਬਲਵੀਰ ਵਰਗਿਆਂ ਵਾਸਤੇ ਵਧੀਆ ਕੁੜੀ ਲੱਭ ਲਵੇ, ਕੰਮ ਵਾਲੀ।" ਸ਼ਾਮੀ, "ਆ ਬੈਠੀ ਸਭ ਸੁਣਦੀ ਐ, ਆਪੇ ਭਾਲ ਦਊ, ਇਸਦੇ ਪੇਕੇ ਬਥੇਰੀਆਂ ਕੁੜੀਆਂ, ਕੱਢਣ ਕੱਤਣ ਬੜਾ ਕਰਦੀਆਂ, ਇਹਨਾਂ ਦੇ ਪਿੰਡਾਂ ਵੱਲ ਬਹੁਤ ਰਿਵਾਜ ਐ। ਆਪਣੇ ਥੋੜ੍ਹਾ ਘੱਟ ਗਿਆ, ਕੁੜੀਆਂ ਪੜ੍ਹਨ ਜ਼ਿਆਦਾ ਲੱਗ ਗਈਆਂ, ਇਹਨਾਂ ਦੇ ਪਿੰਡਾਂ 'ਚ ਕੋਈ ਵਿਰਲੀ ਟਾਵੀਂ ਟੱਲੀ ਕੁੜੀ ਪੜ੍ਹਾਈ ਕਰਦੀ ਐ, ਉਹ ਵੀ ਵੱਡੇ ਘਰਾਂ ਦੀਆਂ।" ਅਮਰੋ, "ਕੁੜੀ ਆਪਦਾ ਨਾਂ ਪਾਉਣਾ ਜਾਣਦੀ ਹੋਵੇ, ਅਸੀਂ ਕੀ ਪੜ੍ਹੀ ਲਿਖੀ ਜ਼ਿਆਦੇ ਕੀ ਕਰਨੀ ਆ, ਘਰੇ ਤਾਂ ਗੋਹਾ ਕੂੜਾ ਹੀ ਸੁੱਟਣਾ।" ਨਿੱਕੋ ਵਾਜਾਂ ਮਾਰਦੀ ਹੈ, "ਅਮਰੋ ਆਈ, ਉਰੇ ਆ, ਬੀਬੀ ਨੂੰ ਵੀ ਲੈ ਆ, ਭਾਜੀ ਤੋਲ ਦੇ, ਨਾਨਕਿਆਂ ਦੀ ਵੀ ਤੋਲ, ਹੁਣੇ ਸਾਰਿਆਂ ਦੀ ਤੋਲ ਕੇ ਰੱਖ ਦਿੰਦੇ ਹਾਂ, ਬਿੰਦੇ ਬਿੰਦੇ ਕਿੱਥੇ ਤੱਕੜੀ ਵੱਠੇ ਨਾਲ ਮੱਥਾ ਮਾਰਾਂਗੀਆਂ।" ਮਰੋ ਗੱਟੇ ਗੱਟਿਆਂ ਨੂੰ ਇਕੱਠੇ ਕਰ ਲੈਂਦੀ ਹੈ ਮਠਿਆਈ ਵਾਸਤੇ ਤੇ ਇੱਕ ਕਮਰੇ 'ਚ ਜਾਂਦੀ ਹੈ। ਸਾਰਿਆਂ ਵਾਸਤੇ ਮਠਿਆਈ ਤੋਲ ਪਾਈ ਜਾਂਦੀ ਹੈ। ਸ਼ਾਮੀ ਬੋਲਦੀ ਹੈ, "ਭਾਈ, ਜ਼ਿਆਦਾ ਹੀ ਰੱਖੋ ਭਾਜੀ, ਭਾਬੋ ਮੈਂ ਗਲੀ ਗੁਆਂਢ 'ਚ ਫੇਰਨੀ ਹੈ, ਨਾਨਕੇ ਵੀ ਫੇਰਨਗੇ ਸਾਰੀ, ਬਥੇਰੀ ਲੱਗ ਜਾਂਦੀ ਹੈ।" ਅਮਰੋ, "ਬੀਬੀ, ਜਿੰਨੀ ਮਰਜ਼ੀ ਬੋਲ, ਓਨੀ ਤੋਲ ਦਿੰਦੇ ਹਾਂ।" ਹੱਸਦੀਆਂ ਖੇਡਦੀਆਂ ਭਾਜੀ ਤੋਲ ਫਿਰ ਰੋਟੀ ਖਾਣ ਬੈਠ ਜਾਂਦੀਆਂ। ਨਾਨਕਾ ਮੈਲ ਜਾਣ ਦੀ ਕਾਹਲੀ ਕਰਦਾ। ਮਰੋ ਬੋਲਦੀ ਹੈ, "ਹੁਣ ਤੁਸੀਂ ਚਾਹ ਪੀ ਕੇ ਜਾਣਾ, ਬੈਠ ਜੋ।" ਬਿੰਦ, ਚਾਹ ਅਮਰੋ ਦੀਆਂ ਨੂੰਹਾਂ ਤੇ ਆਸੇ-ਪਾਸੇ ਘਰਾਂ ਦੀਆਂ ਔਰਤਾਂ ਤਿਆਰ ਕਰਦੀਆਂ। ਹਜੇ ਵੀ ਰੋਟੀ-ਪਾਣੀ ਵਿਆਹ ਵਾਲੇ ਘਰੇ ਚੱਲਦਾ ਸੀ। ਚੁੱਲ੍ਹੇ ਨਿਉਂਦ ਕਿੰਨੇ ਦਿਨ ਚੱਲਦੀ ਰਹੀ। ਅਮਰੋ ਦੀਆਂ ਨੂੰਹਾਂ ਰਲ ਵਧੀਆ ਕੰਮ ਸੰਭਾਲਦੀਆਂ। ਸ਼ਾਮੀ ਨੂੰ ਕੱਪੜੇ ਇਕੱਠੇ ਕਰ ਦਿੱਤੇ ਗਏ। ਇੱਕ ਨੂੰਹ ਦਾ ਸੂਟ ਮੁੰਡੇ ਨੂੰ ਖੇਸ ਸੀ। ਸ਼ਾਮੀ ਨੂੰ ਇੱਕ ਸੂਟ ਘਰੋਂ ਦਿੱਤਾ ਗਿਆ, ਇੱਕ ਸੂਟ ਰਾਣੀ ਦੇ ਨਾਨਕੇ ਲੈ ਕੇ ਆਏ ਸੀ। ਸ਼ਾਮੀ ਨੇ ਆਪਦੇ ਮੁੰਡੇ ਬਹੂ ਨੂੰ ਬੋਲ ਦਿੱਤਾ, "ਚੱਲ ਤੁਸੀਂ ਜਾਂਦੇ ਰਹੋ, ਮੈਂ ਤੇ ਤੇਰਾ ਬਾਪੂ ਦੋ-ਚਾਰ ਦਿਨ ਹੋਰ ਲਾ ਆਉਣੇ ਹਾਂ, ਕਿਹੜਾ ਰੋਜ਼-ਰੋਜ਼ ਘਰੋਂ ਨਿਕਲਿਆ ਜਾਂਦਾ।" ਚਾਹ ਪੀ ਕੇ ਗਿਆਰਾਂ ਵਾਲੀ ਬੱਸ ਪਿੰਡ ਵਾਲੇ ਅੱਡੇ 'ਚ ਮੁੰਡਾ ਤੇ ਬਹੂ ਚੜ੍ਹਾਉਣ ਵਾਸਤੇ ਬਲਵੀਰ ਤੇ ਠੰਡੂ ਜਾਂਦੇ ਰਹੇ। ਨਾਲ ਨਿੱਕੋ ਵੀ ਜਾਂਦੀ ਰਹੀ ਤੋਰਨ ਵਾਸਤੇ। ਇੱਕ ਗੱਠਾ ਮਠਿਆਈ ਵਾਲਾ, ਦੋ ਬੈਗ 'ਚ ਕੱਪੜਿਆਂ ਵਾਲੇ ਸੀ। ਪਿੰਡ 'ਚ ਇੱਕੋ ਬੱਸ ਲੱਗੀ ਹੋਣ ਕਰਕੇ ਕੰਡਕਟਰ ਹੱਸਦਾ ਰਹਿੰਦਾ ਸੀ। ਬਲਵੀਰ ਨੂੰ ਬੱਸ ਦਾ ਕੰਡਕਟਰ ਬੋਲਦਾ, "ਆਹ ਮਠਿਆਈ ਵਾਲਾ ਗੱਟਾ ਮੈਨੂੰ ਫੜਾ ਦੇ, ਚੰਗੀ ਭਾਜੀ ਲੱਗਦੀ ਐ ਸੱਜਰੀ-ਸੱਜਰੀ, ਕੱਲੇ-ਕੱਲੇ ਖਾ ਗਏ।" ਬਲਵੀਰ ਬੋਲਦਾ, "ਲਾਲਾ ਨਾ ਸੁੱਟ ਓਏ, ਤੂੰ ਮੰਗਤਾ ਹੀ ਬਣਿਆ ਰਹਿ, ਆਪਦੇ ਵਿਆਹ ਦੀ ਮਠਿਆਈ ਖਵਾਈ ਨਹੀਂ, ਤੈਨੂੰ ਕੱਲ੍ਹ ਨੂੰ ਸਵੇਰੇ ਇੱਕ ਲਿਫ਼ਾਫ਼ਾ ਲੱਡੂਆਂ ਦਾ ਫੜਾ ਦਊਂ, ਰਲ ਕੇ ਖਾ ਲਓ।" ਦੋਨੋਂ ਹੱਸਦੇ ਆ ਤੇ ਮੁੰਡਾ ਬਹੂ ਬੱਸ 'ਚ ਬਹਿ ਜਾਂਦੇ ਹੈਗੇ। ਅਗਲੇ ਦਿਨ ਮੱਖੋ ਵਰਗੇ ਕਹਿੰਦੇ, ਅੱਜ ਅਸੀਂ ਸਕੂਲ ਨਹੀਂ ਜਾਂਦੇ। ਗੁੱਡੀ ਨੇ ਬੋਲ ਦਿੱਤਾ, ਅਸੀਂ ਕੱਲ੍ਹ ਨੂੰ ਨਹੀਂ ਸਕੂਲ ਜਾਣਾ। ਬਲਵੀਰ ਦਬਕਾ ਮਾਰ ਬੋਲਦਾ, ਤੁਹਾਡਾ ਦੋਨਾਂ ਦਾ ਗਲਾ ਘੁੱਟ ਦੂੰ ਜੇ ਕੱਲ੍ਹ ਨੂੰ ਸਕੂਲ ਨਾ ਗਈਆਂ। ਮੱਖੋ ਤੇ ਗੁੱਡੀ ਡਰਦੀਆਂ ਮਾਰੀਆਂ ਚੁੱਪ ਕਰ ਜਾਂਦੀਆਂ। ਹਾਂ ਜਾਵਾਂਗੀਆਂ, ਸਿਰ ਹਿਲਾ ਕੇ ਚੁੱਪ ਕਰ ਜਾਂਦੀਆਂ। ਅਮਰੋ, ਨਾ ਵੇ ਮੁੰਡਿਆ, ਕਿਉਂ ਜਵਾਕੜੀਆਂ ਨੂੰ ਡਰਾਉਣਾ, ਇਹਨਾਂ ਨੇ ਸਕੂਲ ਜਾਂਦਿਆਂ ਰਹਿਣਾ ਹੈ। ਘਰੇ ਰੌਣਕ ਪੂਰੀ ਹੁੰਦੀ ਹੈ। ਫਿਰ ਨਾਨਕਾ ਮੇਲ ਦੀ ਤਿਆਰੀ ਹੁੰਦੀ ਹੈ ਜਾਣ ਦੀ। ਗੁੱਡੀ ਤੇ ਦੀਪਾ ਦੋਨੋਂ ਜਿੱਦ ਕਰ ਬੈਠਦੇ ਆ ਵੀ ਅਸੀਂ ਮਾਮਾ ਮਾਮੀ ਨਾਲ ਜਾਣਾ, ਅਸੀਂ ਜਾਣਾ। ਉਂਗਲ ਫੜ ਮਾਮੇ ਦੀ ਨਾਲ ਨਾਲ ਫਿਰਦਾ ਰਹੇ। ਨਿੱਕੋ ਨੇ ਕਿਹਾ, ਦੇਖ ਕਿਵੇਂ ਮਾਮੇ ਦੀ ਪੂਛ ਬਣੇ ਫਿਰਦੇ ਆ, ਪੜ੍ਹਾਈ ਕੌਣ ਕਰੂ ਤੁਹਾਡੇ ਵੰਡੇ ਦੀ? ਗੁੱਡੀ ਤੇ ਦੀਪਾ ਮਾਮੇ ਦੇ ਮੂੰਹ ਵੱਲ ਦੇਖਦੇ ਚੁੱਪ ਹੋ ਜਾਂਦੇ। ਮਾਮਾ ਬੋਲਦਾ, ਭੈਣੇ ਕਿਉਂ ਫਿਕਰ ਕਰਦੀ ਐਂ, ਮੈਂ ਕੱਲ੍ਹ ਨੂੰ ਛੱਡ ਜਾਊਂ ਸਕੂਲ ਜਾਣ ਵੇਲੇ। ਮਾਮੇ ਨੇ ਜਾਣ ਕੇ ਜਵਾਕਾਂ ਦਾ ਦਿਲ ਰੱਖਣ ਲਈ ਬੋਲਿਆ। ਫਿਰ ਜਾਣ ਵੇਲੇ ਤੱਕ ਮਾਮਾ ਮਾਮੀ ਨੇ ਬਹੁਤ ਸਮਝਾਇਆ, ਤੁਹਾਨੂੰ ਛੁੱਟੀਆਂ 'ਚ ਲੈਣ ਆਊ, ਮੇਲੇ ਲੈ ਕੇ ਜਾਊਂਗਾ, ਹੁਣ ਜੇ ਤੁਸੀਂ ਜਾਂਦੇ ਰਹੇ ਫਿਰ ਤੁਹਾਡੀ ਵਾਰੀ ਕੱਟੀ ਜਾਊਗੀ, ਜੀਤੀ ਵਰਗੇ ਜਾਣਗੇ ਫਿਰ ਨਾਨਕੀ। ਇੰਨੀ ਗੱਲ ਸੁਣ ਕੇ ਗੁੱਡੀ ਤੇ ਦੀਪਾ ਦੋਨੋਂ ਬੋਲ ਦਿੰਦੇ ਆ ਵੀ ਅਸੀਂ ਤਾਂ ਬਾਹਲੀਆਂ ਛੁੱਟੀਆਂ ਨੂੰ ਜਾਵਾਂਗੇ, ਇੰਨੀ ਚੀਜ਼ੀ ਲੈ ਕੇ ਆਵਾਂਗੇ, ਮੈਂ ਬਾਹਲੀਆਂ ਖੇਡਾਂ ਲੈ ਕੇ ਆਊਂ। ਦੀਪਾ ਬੋਲਦਾ, ਇੱਕ ਵੱਡਾ ਟਰੈਕਟਰ ਮੈਂ ਵੀ ਲੈ ਕੇ ਆਊਂ। ਮਾਮੇ ਦੇ ਕਹੇ 'ਤੇ ਦੋਨੋਂ ਖੁਸ਼ ਹੋ ਜਾਂਦੇ ਆ। ਨਾਨਕਾ ਮੇਲ ਜਾਣ ਦੀ ਤਿਆਰੀ ਕਰਦੇ ਆ। ਅਮਰੋ ਫਿਰ ਬੋਲਦੀ ਹੈ, ਭਰਾਵਾ ਇੱਕ ਜੀਤਾ ਰਹਿ ਜਾਂਦਾ। ਇੱਕ ਭਰਾ ਤੇ ਭਾਬੀ ਰਹਿ ਜਾਂਦੇ, ਬਾਕੀ ਜਾਂਦੇ ਰਹਿੰਦੇ। ਮਾਮੇ ਨੇ ਕਿਹਾ, "ਭੈਣੇ ਰਾਣੀ ਆਏ ਤੋਂ ਫਿਰ ਆ ਜਾਵਾਂਗੇ।" ਜਦੋਂ ਰਾਣੀ ਆਈ, "ਹੁਣ ਸਾਨੂੰ ਜਾਣ ਦੇ।" ਸਾਰੇ ਜਾਣ ਨੂੰ ਤਿਆਰ ਹੋ ਜਾਂਦੇ ਐ। ਨਾਨਕੇ ਮੇਲ ਨੂੰ ਤੋਰਨ ਵਾਸਤੇ ਮਰੋ, ਅਮਰੋ, ਨੂੰਹਾਂ ਤੇ ਗੁਆਂਢੀ ਵੀ ਨਾਲ ਸੀ। ਬੱਸ ਦਾ ਦੋ ਵਜੇ ਟਾਈਮ ਸੀ। ਅੱਡੇ 'ਤੇ ਖੜ੍ਹੇ ਸੀਗੇ। ਠੰਡੂ ਮੀਰਾ ਨਾਲ ਸੀ। ਠੰਡੂ ਨੇ ਪਾਲ ਨੂੰ ਕਿਹਾ, "ਤੂੰ ਘਰੇ ਜਾਂਦਾ ਰਹਿ, ਪਸ਼ੂਆਂ ਦੇ ਹਰੇ ਚਾਰੇ ਦਾ ਟਾਈਮ ਹੋ ਗਿਆ, ਪਸ਼ੂਆਂ ਨੂੰ ਛੱਪੜ ਲੈ ਕੇ ਜਾਣਾ। ਜਾ ਭੱਜ ਜਾ।" ਪਾਲ ਘਰੇ ਆ ਕੇ ਪਸ਼ੂ ਖੋਲ੍ਹ ਕੇ ਛੱਪੜ 'ਤੇ ਨਹਾਉਣ ਵਾਸਤੇ ਲੈ ਜਾਂਦਾ। ਬਲਬੀਰ ਵਰਗੇ ਤੂੜੀ ਦਾਣਾ ਰਲਾ ਦਿੰਦੇ ਆ। ਠੰਡੂ, ਮੀਰਾ ਵਰਗੇ ਘਰੇ ਆ ਜਾਂਦੇ ਆ। ਮੀਰਾ ਬੋਲਦਾ, "ਪਾਲ ਹਜੇ ਤੱਕ ਪਸ਼ੂ ਲੈ ਕੇ ਆਇਆ ਨਹੀਂ, ਮੇਰਾ ਸਾਲਾ ਉੱਥੇ ਗੱਲਾਂ ਮਾਰਨ ਲੱਗ ਗਿਆ ਹੋਣਾ, ਕੰਮ 'ਤੇ ਨਹੀਂ ਗਿਆ। ਅੱਜ ਇਹਨੇ ਕੀ ਕਰਨਾ ਸੀ ਘਰੇ ਰਹਿ ਕੇ? ਦੋਨੋਂ ਕੱਲ੍ਹ ਨੂੰ ਕੰਮ 'ਤੇ ਜਾਓ।" ਮੀਰਾ ਬਲਬੀਰ ਨੂੰ ਗੁੱਸੇ ਨਾਲ ਬੋਲਦਾ। ਪਾਲ ਪਸ਼ੂ ਲੈ ਕੇ ਵੀ ਆ ਜਾਂਦਾ। ਬਲਬੀਰ ਇਸ਼ਾਰੇ ਨਾਲ ਸਮਝਾ ਦਿੰਦਾ ਪਾਲ ਨੂੰ ਵੀ ਬਾਪੂ ਦਾ ਪਾਰਾ ਹਾਈ ਐ, ਚੁੱਪ ਰਹਿਣ ਦਾ ਇਸ਼ਾਰਾ ਦਿੰਦਾ। ਮੀਰਾ ਫਿਰ ਬੋਲਣ ਲੱਗ ਜਾਂਦਾ, "ਇੰਨਾ ਵੇਲਾ ਕਿੱਥੇ ਕੀਤਾ? ਕਿੱਥੇ ਬੈਠਾ ਰਿਹਾ? ਘਰੇ ਆਉਣ ਦਾ ਕੋਈ ਵੇਲਾ ਨਹੀਂ?" ਪਾਲ ਨੇ ਇੱਕ ਵਾਰੀ ਕਿਹਾ, "ਮੱਝਾਂ ਪਾਣੀ 'ਚੋਂ ਨਿਕਲਦੀਆਂ ਨਹੀਂ ਸੀ, ਮਸਾਂ ਕੱਢ ਕੇ ਲਿਆਇਆਂ।" ਮੀਰਾ, "ਗਪੌੜੀ ਸਾਲਾ, ਵਿਹਲੜ ਕਿਸੇ ਥਾਂ ਦੇ।" ਮੀਰਾ ਕਿੰਨਾ ਟਾਈਮ ਬੋਲਦਾ ਰਿਹਾ। ਪਾਲ ਤੇ ਬਲਬੀਰ ਚੁੱਪ ਕਰ ਪਸ਼ੂਆਂ ਨੂੰ ਖੁਰਨੀ 'ਤੇ ਬੰਨ੍ਹ ਆਵਦਾ-ਆਵਦਾ ਕੰਮ ਕਰਨ ਲੱਗ ਜਾਂਦੇ ਆ। ਉਸ ਟਾਈਮ ਕੋਈ ਬੋਲਦਾ ਨਹੀਂ ਸੀਗਾ ਮੂਹਰੇ। ਕੰਮੋ, ਮੱਖੋ ਵਰਗੇ ਸਕੂਲ ਜਾਂਦੇ ਆ। ਜੀਤੀ, ਵੀਰਾਂ ਵੀ ਪੜ੍ਹਾਈ ਹੁਣ ਵੱਡੇ ਹਾਈ ਸਕੂਲ 'ਚ ਹੋਣ ਕਰਕੇ ਇਹ ਦੋਨੋਂ ਸਾਈਕਲ 'ਤੇ ਜਾਂਦੀਆਂ ਸੀ। ਪਾਲ ਤੇ ਜੀਤ ਵੀ ਇਹਨਾਂ ਨਾਲ ਆਵਦੇ ਸਾਈਕਲ 'ਤੇ ਜਾਂਦੇ ਸੀ। ਦੀਪਾ, ਗੁੱਡੀ, ਮੱਖੋ ਤੇ ਕੰਮੋ ਇਹ ਹਜੇ ਸਰਕਾਰੀ ਪ੍ਰਾਇਮਰੀ ਸਕੂਲ 'ਚ ਸੀ। ਸਕੂਲ 'ਚ ਜਾਂਦੇ ਸਾਰ ਕਲਾਸਾਂ ਦੇ ਜਵਾਕਾਂ ਨੂੰ ਪਤਾ ਲੱਗ ਗਿਆ ਕਿ ਜੀਤੀ ਦੀ ਭੈਣ ਦਾ ਵਿਆਹ ਸੀ। ਜੀਤੀ ਵਰਗਿਆਂ ਨੇ ਕਿਹਾ, "ਕੱਲ੍ਹ ਨੂੰ ਲੱਡੂ ਲੈ ਕੇ ਆਵਾਂਗੇ।" ਘਰੇ ਸ਼ਾਮੂ ਸ਼ਾਮੀ ਨਾਲ ਨਿੱਕੋ, ਪਾਲੀ ਤੇ ਪਰਮੀ ਨਾਲ ਪਿੰਡ ਦੀ ਲਾਗਣ ਨੈਲ, ਹੋਰ ਵੀ ਕੁੜੀਆਂ ਘਰਾਂ ਦੀਆਂ। ਇਹਨਾਂ ਨੇ ਮਠਿਆਈ ਵਾਲੀਆਂ ਪਰਾਤਾਂ ਸਿਰ 'ਤੇ ਚੱਕ ਲਈਆਂ। ਇੱਕ ਪਰਾਤ 'ਚ ਲੱਡੂ, ਇੱਕ 'ਚ ਪਕੌੜੇ ਸ਼ੱਕਰਪਾਰੇ, ਇੱਕ 'ਚ ਜਲੇਬੀਆਂ। ਉਸ ਵੇਲੇ ਪਿੰਡ 'ਚ ਪੱਤਲ ਭਾਜੀ ਫੇਰਨ ਦਾ ਰਿਵਾਜ ਬਹੁਤ ਸੀਗਾ, ਅੱਜ ਕੱਲ੍ਹ ਵੀ ਹੈ, ਘੱਟ ਹੈ ਪਰ। ਸਵੇਰ ਦੀਆਂ ਲੱਗੀਆਂ ਸੀਗੀਆਂ, ਦੁਪਹਿਰ ਵੇਲੇ ਚਾਹ ਪਾਣੀ ਵਾਸਤੇ ਖਾਲੀ ਪਰਾਤਾਂ ਹੋ ਗਈਆਂ ਸੀਗੀਆਂ, ਉਦੋਂ ਘਰੇ ਆਈਆਂ। ਨਾਲੇ ਹੋਰ ਮਠਿਆਈ ਪਾ ਕੇ ਲੈ ਆਈਆਂ, ਨਾਲੇ ਚਾਹ ਪਾਣੀ ਪੀ ਗਈਆਂ। ਫਿਰ ਬਾਕੀ ਘਰੇ ਰਹਿੰਦੇ ਘਰਾਂ ਦੇ ਵਿੱਚ ਜਾਣ ਲੱਗ ਪਈਆਂ। ਹਰ ਇੱਕ ਘਰ ਚਾਹ ਪਾਣੀ ਨੂੰ ਬੋਲਦਾ ਸੀ, "ਕੁੜੇ ਸ਼ਾਮੀ ਮਸਾਂ ਆਈ ਹੈ, ਘੁੱਟ ਚਾਹ ਪੀ ਜੋ।" ਸ਼ਾਮੀ ਨੇ ਕਹਿਣਾ, "ਰਹਿਣ ਦੇ ਭਾਬੀ, ਅੱਗੇ ਬਹੁਤ ਦੇਰ ਹੋ ਗਈ, ਅਸੀਂ ਤਾਂ ਹੁਣੇ ਫਲਾਨੇ ਘਰੋਂ ਚਾਹ ਪੀਤੀ ਹੈ।" ਇੰਨਾ ਬੋਲ ਕੇ ਅਗਲੇ ਘਰੇ ਜਾਂਦੀਆਂ। ਸ਼ਾਮੀ ਨੂੰ ਚਾਅ ਵੀ ਬਹੁਤ ਸੀ ਕਿ ਪੇਕੇ ਪਿੰਡ ਵਿੱਚ ਹਰ ਘਰ 'ਚ ਜਾਣ ਦਾ। ਸ਼ਾਮੀ ਨੂੰ ਹਰ ਕੋਈ ਭੱਜ ਕੇ ਮਿਲਦਾ। ਹਰ ਕੋਈ ਪਾਲੀ, ਪਰਮੀ ਬਾਰੇ ਵੀ ਪੁੱਛਦਾ ਸੀ, "ਬੀਬੀ ਸ਼ਾਮੀ ਸ਼ਾਮੋ ਇਹ ਕੌਣ ਨੇ ਵਹੁਟੀਆਂ?" ਸ਼ਾਮੋ ਨੇ ਕਹਿਣਾ, "ਮੇਰੇ ਵੱਡੇ ਭਰਾ ਦੀਆਂ ਨੂੰਹਾਂ, ਘਰੋਂ ਬਾਹਰ ਘੱਟ ਨਿਕਲਦੀਆਂ, ਇਸ ਕਰਕੇ ਦੂਰ ਘਰਾਂ ਵਾਲੇ ਨਹੀਂ ਜਾਣਦੇ ਸੀ।" ਇੰਨਾ ਬੋਲਣ 'ਤੇ ਔਰਤਾਂ ਫਿਰ ਬੋਲਦੀਆਂ, "ਭਾਈ ਸਿਆਣੀਆਂ ਬਹੁਤ ਐ, ਘਰੋਂ ਐਵੇਂ ਬਾਹਰ ਨਹੀਂ ਨਿਕਲਦੀਆਂ, ਨਹੀਂ ਤਾਂ ਬਥੇਰੀਆਂ ਹਰਲ-ਹਰਲ ਕਰਦੀਆਂ ਗਲੀਆਂ 'ਚ ਫਿਰਦੀਆਂ। ਭਲੇ ਘਰਾਂ ਦੀਆਂ ਧੀ ਪੁੱਤ ਐਂ ਹੁੰਦੇ ਆ। ਸ਼ਾਮੀ ਹਰ ਇੱਕ ਕਾਹਲੀ-ਕਾਹਲੀ ਤੁਰਨ ਨੂੰ ਬੋਲਦੀ, ਜਲਦੀ ਤੁਰੋ ਕੁੜੀਓ, ਐਵੇਂ ਗੱਲਾਂ ਮਾਰਦੀਆਂ ਚਿਰ ਲਾ ਦਿੰਦੀਆਂ, ਉੱਤੋਂ ਆਥਣ ਹੋਣ ਵਾਲਾ। ਸਾਰੀਆਂ ਘਰੋਂ ਘਰੀਂ ਜਾਂਦੀਆਂ ਗੀਆਂ। ਪਾਲੀ ਪਰਮੀ ਆਪਦੇ ਆਪਦੇ ਕੰਮ ਲੱਗ ਜਾਂਦੀਆਂ। ਜੀਤੀ ਵਰਗੇ ਸਕੂਲ ਤੋਂ ਆਉਂਦੇ ਬੋਲਣ ਲੱਗ ਜਾਂਦੇ ਆ, ਭੂਆ ਤੁਸੀਂ ਪਿੰਡ 'ਚ ਭਾਜੀ ਵੰਡ ਦਿੱਤੀ, ਅਸੀਂ ਵੀ ਕੱਲ੍ਹ ਨੂੰ ਜਾਣਾ, ਲੱਡੂ ਸਾਡੀਆਂ ਸਹੇਲੀਆਂ ਨੇ ਮੰਗਾਏ ਆ, ਸਕੂਲ ਲੈ ਕੇ ਜਾਣੇ ਆ। ਇੰਨਾ ਸੁਣ ਕੰਮੋ ਵੀ ਬੋਲਦੀ ਹੈ, ਅਸੀਂ ਵੀ ਸਾਡੀ ਸਕੂਲ ਦੀ ਭੈਣ ਜੀ ਵਾਸਤੇ ਲੱਡੂ ਲੈ ਕੇ ਜਾਣੇ ਹੈ। ਅੱਜ ਭੈਣ ਜੀ ਆਖਦੇ ਸੀ ਤੁਸੀਂ ਇਕੱਲੇ ਖਾ ਆਏ ਲੱਡੂ, ਮੈਨੂੰ ਨਹੀਂ ਲਿਆ ਕੇ ਦਿੱਤੇ। ਨਿੱਕੋ ਬੋਲਦੀ, ਆਹੋ ਕੁੜੇ, ਕੱਲ੍ਹ ਨੂੰ ਸਾਰੇ ਜਾਣੇ ਲੱਡੂ ਲੈ ਜਾਇਓ। ਹੁਣ ਮੂੰਹ ਹੱਥ ਧੋ ਕੇ ਚਾਹ ਪਾਣੀ ਪੀਓ, ਆਪਦਾ ਕੰਮ ਕਰੋ, ਲੱਡੂਆਂ 'ਚ ਧਿਆਨ ਛੱਡੋ। ਇਹ ਸੀ ਕਹਾਣੀ ਦਾ ਭਾਗ। ਅਗਲਾ ਭਾਗ ਲੈ ਕੇ ਫਿਰ ਆਵਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।